ਹੁਣ ਉਹ ਘਰ ਵਾਲੀ ਕੈਮਰੇ ਮੂਹਰੇ ਆ ਰਹੀ ਆ ਜਿਸ ਤੇ ਇਲਜ਼ਾਮ ਲਾਏ ਸੀ ਉਹਦੇ ਘਰ ਵਾਲੇ ਨੇ ਵੀ ਮੇਰੀ ਜਿਹੜੀ ਘਰ ਵਾਲੀ ਆ ਉਹ ਮੇਰੇ ਚਾਚੇ ਦੇ ਮੁੰਡੇ ਦੇ ਨਾਲ ਉਹਦੇ ਨਜਾਇਜ਼ ਸੰਬੰਧ ਨੇ। ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਉਹ ਕੁੜੀ ਹੁਣ ਕੈਮਰੇ ਮੂਹਰੇ ਆ ਰਹੀ ਆ ਤੇ ਉਹ ਆਪਣਾ ਦੱਸੂਗੀ, ਪੱਖ ਰੱਖੂਗੀ ਵੀ ਮੇਰੇ ਘਰ ਵਾਲੇ ਨੇ ਜਿਹੜੇ ਤੇ ਮੇਰੇ ਤੇ ਇਲਜ਼ਾਮ ਲਾਏ ਆ ਉਹ ਝੂਠ ਨੇ ਜਾਂ ਸੱਚ ਨੇ। ਗੱਲਬਾਤ ਉਸ ਕੁੜੀ ਨਾਲ ਕਰਕੇ ਹੀ ਪਤਾ ਲੱਗੂਗਾ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ। ਆਜੋ ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਇਸ ਖਬਰ ਦੇ ਵਿੱਚ ਤੁਸੀਂ ਇਹ ਸੋਚੋਗੇ ਵੀ ਯਾਰ ਹੁਣ ਕਿਹਨੂੰ ਲੈ ਕੇ ਖੜ ਗਿਆ ਹਨਾ। ਹੁਣ ਮੈਂ ਉਸ ਕੁੜੀ ਨੂੰ ਲੈ ਕੇ ਖੜਾ ਹੋਇਆ ਜਿਹੜੀ ਕੁੜੀ ਦੇ ਘਰ ਵਾਲੇ ਨੇ ਇਹ 'ਤੇ ਦੋਸ਼ ਲਾਇਆ, ਇਲਜ਼ਾਮ ਲਾਇਆ ਵੀ ਇਹ ਸਾਨੂੰ ਨੀਂਦ ਦੀਆਂ ਗੋਲੀਆਂ ਪਾ ਕੇ ਸਾਨੂੰ ਸਵਾ ਦਿੰਦੀ ਸੀ ਤੇ ਆਪਣੇ ਦਿਓਰ ਦੇ ਨਾਲ ਹੀ ਇਹਦੇ ਨਜਾਇਜ਼ ਸੰਬੰਧ ਸੀ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਬਾਈ ਅ, ਭੈਣ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਂ ਭੈਣੇ ਤੇਰਾ?
ਮੇਰਾ ਨਾਮ ਵੀਰੇ ਹਰਮੀਤ ਆ।
ਅੱਛਾ, ਕੀ ਗੱਲਬਾਤ ਆ ਜਿਹੜੇ ਤੇਰੇ ਘਰ ਵਾਲੇ ਨੇ ਤੇਰੇ ਦੋਸ਼ ਲਾਏ ਆ ਵੀ ਤੇਰੀ ਗੱਲਬਾਤ ਤਾਏ ਦੇ ਮੁੰਡੇ ਦੇ ਨਾਲ ਆ, ਇਹ ਸੱਚ ਆ ਗੱਲ?
ਨਹੀਂ ਵੀਰੇ, ਝੂਠ ਆ।
ਹੂੰ।
ਇਹੋ ਜਿਹੀ ਕੋਈ ਗੱਲ ਨਹੀਂ ਵੀਰੇ, ਜਾਣ ਬੁੱਝ ਕੇ ਨਜਾਇਜ਼ ਮੇਰੇ ਬਾਰੇ ਗੱਲਾਂ ਬਣਾਈਆਂ ਜਾ ਰਹੀਆਂ ਇਹ।
ਹੂੰ। ਵੀਡੀਓ ਵੇਖੀ ਆ ਤੂੰ ਜਿਹੜੀ ਉਹਨਾਂ ਨੇ ਵੀਡੀਓ ਪਾਈ ਆ? ਠੀਕ ਹੈ, ਮੇਰੇ ਚੈਨਲ ਤੇ ਪਾਈ ਹੋਈ ਆ, ਤੁਸੀਂ ਵੀਡੀਓ ਵੇਖ ਕੇ ਆਏ ਹੋ?
ਹਾਂਜੀ ਵੀਰੇ।
ਤੇ ਉਹ ਜਿਹੜੇ ਇਲਜ਼ਾਮ ਲਾਏ ਆ ਉਹਨੇ ਵੀ ਮੈਂ ਸਾਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ, ਤੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ ਉਹਨਾਂ ਨੂੰ?
ਨਹੀਂ ਵੀਰੇ, ਇਦਾਂ ਦਾ ਕੁਛ ਨਹੀਂ ਸੀਗਾ। ਜਿਹੜਾ ਕੁਛ ਵੀ ਉਹਨਾਂ ਨੇ ਬੋਲਿਆ ਸਾਰਾ ਕੁਛ ਝੂਠ ਬੋਲਿਆ ਉਹਨਾਂ ਨੇ, ਇੱਕ ਵੀ ਗੱਲ ਉਹਦੇ ਵਿੱਚ ਸੱਚ ਨਹੀਂ ਗੀ।
ਹੂੰ। ਹੂੰ।
ਕੀ ਸਬੂਤ ਆ ਵੀ ਮੈਂ ਨੀਂਦ ਦੀਆਂ ਗੋਲੀਆਂ ਪਾਉਂਦੀ ਹਾਂ?
ਇੱਕ ਤਾਂ ਉਹ ਕਹਿੰਦਾ ਵੀ ਮੇਰੀ ਅਹ, ਸਾਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ, ਮੇਰੇ ਮਾਂ ਪਿਓ ਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ, ਮੈਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ, ਅ, ਮੈਂ ਚਾਰ ਵਜੇ ਉੱਠ ਪੈਂਦਾ ਸੀ, ਅੱਗ ਹੁਣ ਮੈਥੋਂ ਉੱਠਿਆ ਨਹੀਂ ਜਾਂਦਾ। ਤੇ ਅ, ਮੇਰੇ ਚਾਚੇ ਦੇ ਮੁੰਡੇ ਦੇ ਨਾਲ ਗੱਲਬਾਤ ਆ, ਜਿਹੜੇ ਕਬੂਤਰ ਰੱਖਦਾ ਸੀਗਾ ਕੋਠੇ 'ਤੇ, ਉਹ ਉਹਦੇ ਨਾਲ ਗੱਲਬਾਤ ਕਰਦੀ ਸੀ। ਮੈਂ ਕਿਤੇ ਉਹਨੂੰ ਕਹਿ ਦਿੰਦਾ ਸੀ ਵੀ ਇਹਨੂੰ ਚਾਹ ਪਾਣੀ ਫੜਾ ਦੇ, ਪਰ ਉਹ ਨਜਾਇਜ਼ ਫਾਇਦਾ ਹੀ ਚੱਕ ਗਏ ਮੇਰੇ ਇਹ ਗੱਲਾਂ ਦਾ। ਮੈਂ ਉਹਨੂੰ ਖੁੱਲ੍ਹ ਦਿੱਤੀ ਤੇ ਉਹਨੇ ਮੇਰੇ ਸਿਰ 'ਤੇ ਹੀ ਅ, ਚੱਪਲਾਂ ਨਾਲ ਬਰਸਾਤ ਕਰਤੀ।
ਨਹੀਂ ਵੀਰੇ, ਇਦਾਂ ਦਾ ਕੁਛ ਨਹੀਂ ਗਾ।
ਹੂੰ।
ਹਾਂ, ਉਹ ਸਾਡੇ ਜਿਹੜਾ ਹੈਗਾ ਮੇਰੇ ਚਾਚੇ ਸਹੁਰੇ ਦੇ ਮਤਲਬ ਕਿ ਉਹਦਾ ਪੁੱਤ ਹੈਗਾ ਜਿਹੜਾ ਸਾਡੇ ਘਰੇ ਆਉਂਦਾ ਸੀ, ਤੇ ਉਹ ਨਾ ਵੀਰੇ ਵੀ ਉਹ ਕਈ ਵਾਰੀ ਜਦੋਂ ਇਕੱਲਾ ਹੁੰਦਾ ਸੀਗਾ ਤੇ ਫਿਰ ਵੀ ਮੈਨੂੰ ਇਹ ਕਹਿ ਦਿੰਦਾ ਸੀਗਾ ਵੀ ਚੱਲ ਚਾਹ ਪਾਣੀ, ਇਹਨੇ ਆਪ ਹੀ ਆਖਿਆ ਸੀ ਵੀ ਉਹਨੂੰ ਫੜਾ ਦਿਆ ਕਰ।
ਹੂੰ।
ਉਹ ਰੋਟੀ ਰੂਟੀ ਵੀ ਇੱਧਰ ਹੀ ਖਾਂਦਾ ਸੀਗਾ ਤੇ ਮੈਂ ਚੱਲ ਉਹਨੂੰ ਰੋਟੀ ਪਾਣੀ ਫੜਾ ਦਿੰਦੀ ਸੀਗੀ।
ਹੂੰ।
ਚਾਹ ਪਾਣੀ ਜਦੋਂ ਮੈਨੂੰ ਕਹਿ ਦਿੰਦਾ ਵੀ ਭਾਬੀ ਚਾਹ ਕਰ ਦੇ, ਉਹ ਨਾਲ ਕੋਠੇ ਤੇ ਚੜ੍ਹਦਾ, ਕਬੂਤਰ ਕਬਾਤਰ ਉਡਾਉਣ ਚੜ੍ਹਦਾ ਹੁੰਦਾ ਸੀ, ਉਹਨੂੰ ਕਬੂਤਰਾਂ ਦਾ ਬਾਹਲਾ ਸ਼ੌਂਕ ਆ।
ਹੂੰ। ਹੂੰ।
ਤੇ ਉਹ ਮੇਰੇ ਨਾਲ ਵੀ ਹਜੇ ਛੋਟਾ, ਛੋਟੀ ਉਮਰ ਦਾ, ਹੁਣ ਮੇਰੇ ਤਾਂ ਜਵਾਕ ਵੀ ਆ।
ਹੂੰ। ਹੂੰ।
ਤੇ ਤੁਹਾਨੂੰ ਪਤਾ ਉਹ ਕਹਿ ਦਿੰਦਾ ਭਾਬੀ ਚਾਹ ਕਰ ਦੇ, ਮੈਨੂੰ ਆਵਾਜ਼ ਮਾਰ ਦਿੰਦਾ ਕੋਠੇ ਉੱਤੋਂ ਦੀ, ਮੈਂ ਚਾਹ ਕਰ ਦਿੰਦੀ, ਉਹ ਆ ਕੇ ਮੇਰੇ ਕੋਲ ਬੈਠ ਜਾਂਦਾ।
ਹੂੰ। ਹੂੰ।
ਹੁਣ ਆਹ ਸਕੇ ਹੈਗੇ ਆ, ਚੱਲ ਬੈਠਾ ਰਹਿੰਦਾ। ਹੁਣ ਦਿਓਰ ਭਰਜਾਈ ਚੌੜ ਕਰਦੇ ਆ, ਇਹਨਾਂ ਨੇ ਉਹਨਾਂ ਗੱਲਾਂ ਨੂੰ ਹੀ ਚੱਕ ਲਿਆ।
ਹੂੰ। ਹੂੰ।
ਹੁਣ ਦਿਓਰ ਦਿਓਰ ਭਰਜਾਈ ਦਾ ਰਿਸ਼ਤਾ ਹੁੰਦਾ ਜਿਹੜਾ, ਚਲੋ ਇੱਕ ਦੂਜੇ ਨਾਲ ਹਾਸੀ ਮਖੌਲ ਸੀ ਐਂ ਕਰਦੇ ਸੀ ਬੈਠੇ, ਚਲੋ ਹੱਸ ਪੈਂਦੇ, ਗੱਲਾਂ ਬਾਤਾਂ ਕਰੀ ਜਾਂਦੇ ਬੈਠੇ, ਇਹ ਉਹਨਾਂ ਗੱਲਾਂ ਨੂੰ ਹੀ ਐਂ ਕਰਨ ਲੱਗ ਗਏ।
ਹੂੰ। ਹੂੰ। ਨਹੀਂ, ਉਹ ਤਾਂ ਕਹਿੰਦਾ ਵੀ ਸਾਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਰਹੀ ਹੈ, ਮੈਂ ਪੱਤੇ ਵੇਖਿਆ ਘਰੇ ਖਾਲੀ।
ਨਹੀਂ ਵੀਰੇ, ਕੀ ਸਬੂਤ ਹੈ ਇਹਦੇ ਵਿੱਚ? ਮੈਂ ਨਹੀਂ, ਇਹੋ ਜਿਹਾ ਕੁਛ ਨਹੀਂਗਾ।
ਉਹ ਕਹਿੰਦਾ ਮੇਰੇ ਕੋਲ ਰਿਕਾਰਡਿੰਗਾਂ ਪਈਆਂ।
ਫਿਰ ਰਿਕਾਰਡਿੰਗਾਂ ਉਹਨਾਂ ਨੇ ਸੁਣਾਈਆਂ ਕਿਉਂ ਨਹੀਂ?
ਹੂੰ। ਉਹ ਕਹਿੰਦਾ ਮੇਰੇ ਕੋਲ ਰਿਕਾਰਡਿੰਗਾਂ ਪਈਆਂ ਜਿਹੜੀਆਂ ਮੇਰੀ ਘਰ ਵਾਲੀ ਉਹਦੇ ਰਾਤ ਨੂੰ ਗੱਲਾਂ ਕਰਦੀ ਸੀ, ਕਹਿੰਦੀ ਸੀ ਵੀ ਨੀਂਦ ਦੀਆਂ ਗੋਲੀਆਂ ਤੂੰ ਉੱਥੇ ਰੱਖ ਜੀ, ਉੱਥੋਂ ਮੈਂ ਚੱਕ ਲੂੰਗੀ ਤੇ ਆਪਾਂ ਬਾਅਦ ਚ ਮਿਲ ਲਾਂਗੇ।
ਨਹੀਂ ਨਹੀਂ ਵੀਰੇ, ਇੱਦਾਂ ਦੀ ਕੋਈ ਗੱਲ ਨਹੀਂ ਗੀ। ਤੁਸੀਂ ਦੇਖ ਸਕਦੇ ਹੋ ਵੀ ਮੈਂ ਮੈਂ ਕਹਿੰਦੀ ਹਾਂ ਵੀ ਤੁਸੀਂ ਉਹਨਾਂ ਨੂੰ ਇੱਕ ਵਾਰੀ ਐਂ ਕਹਿਣਾ ਸੀ ਵੀ ਜੇ ਉਹਦੇ ਕੋਲ ਰਿਕਾਰਡਿੰਗਾਂ ਵੀ ਉਹ ਰਿਕਾਰਡਿੰਗਾਂ ਸੁਣਾਵੇ, ਉਹਨੇ ਤੁਹਾਨੂੰ ਰਿਕਾਰਡਿੰਗ ਕਿਉਂ ਨਹੀਂ ਸੁਣਾਈ?
ਹੂੰ। ਹੂੰ। ਨਹੀਂ, ਰਿਕਾਰਡਿੰਗ ਉਹ ਕਹਿੰਦਾ ਮੈਂ ਨਹੀਂ ਸੁਣਾਈ। ਹਾਂ
ਹਾਂ, ਤੇ ਫਿਰ ਕਿਉਂ ਨਹੀਂ ਸੁਣਾਈ? ਜੇ ਹੁੰਦੀ ਤਾਂ ਹੀ ਸੁਣਾਉਂਦੇ ਨਾ।
ਹੂੰ। ਉਹ ਕਹਿੰਦਾ ਮੈਂ ਉਹਦੇ ਸਾਹਮਣੇ ਸੁਣਾ ਦੂੰਗਾ।
ਉਹਨਾਂ ਨੇ ਬਈ ਨਜਾਇਜ਼ ਗੱਲਾਂ ਬਣਾਈਆਂ ਇਹ, ਠੀਕ ਆ। ਮੈਂ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਵੀ ਗਲਤ ਮੈਨੂੰ ਕਹਿੰਦਾ ਨਾ ਉਹ, ਗਲਤ ਉਹ ਆਪ ਆ।
ਨਹੀਂ, ਤੂੰ ਕਹਿੰਦੀ ਆ ਵੀ ਮੈਂ ਸਹੀ ਆ, ਉਹ ਕਹਿੰਦਾ ਮੈਂ ਸਹੀ ਆ। ਉਹ ਕਹਿੰਦਾ ਵੀ ਨੀਂਦ ਦੀਆਂ ਗੋਲੀਆਂ ਪਾਉਂਦੇ ਆ, ਤੂੰ ਕਹਿੰਦੀ ਨਹੀਂ ਪਾਉਂਦੀ ਪਾਉਂਦੀ ਸੀ ਮੈਂ, ਮੇਰਾ ਕੋਈ ਉਹਦੇ ਨਾਲ ਨਜਾਇਜ਼ ਸੰਬੰਧ ਨਹੀਂ ਸੀ ਮੇਰੇ ਦਿਓਰ ਨਾਲ ਗੱਲਬਾਤ। ਅ, ਮੈਨੂੰ ਇਹ ਦੱਸ ਵੀ ਤੂੰ ਕਹਿੰਦੀ ਆ ਹੁਣ ਉਹ ਤੇ ਇਲਜ਼ਾਮ ਲਾਉਣੀ ਆ, ਹੁਣ ਤੂੰ ਤੂੰ ਕੀ ਕ- ਸਬੂਤ ਦੇਂਗੀ ਉਹ ਉਹਦੀ ਗਲਤ ਗੱਲ ਆ ਕਿਸੇ ਨਾਲ?
ਸਬੂਤ ਹੀ ਦੇਖੋ, ਹੁਣ ਮੈਂ ਇਹਦੇ ਚ ਸਬੂਤ ਕਿਤੇ ਦਾ, ਆਪ ਹੀ ਤਾਂ ਮੈਨੂੰ ਕਹਿੰਦਾ ਸੀ ਵੀ ਉਹਨੂੰ ਚਾਹ ਪਾਣੀ ਕਰਕੇ ਫੜਾ ਦਿਆ ਕਰੀ। ਬਾਕੀ ਹੁਣ ਫਿਰ ਮੈਂ ਉਹਦੀ ਭਰਜਾਈ ਸੀਗੀ, ਜੇ ਮੈਂ ਉਹਨੂੰ ਚਾਹ ਪਾਣੀ ਦੇ ਦਿੰਦੀ ਸੀਗੀ, ਵੀ ਹੁਣ ਆਪਣੇ ਸਾਰੇ ਹੀ ਆ ਕਿਤੇ ਵੀ ਜੇ ਦਿਓਰ ਨੇ ਚਾਹ ਉਹਦੇ ਚ ਮੇਰੇ ਚੁੱਲ੍ਹੇ ਤੋਂ ਆ ਕੇ ਖਾ ਪੀ ਲਿਆ, ਫਿਰ ਇਹਦਾ ਮਤਲਬ ਮੈਂ ਉਹਦੇ ਨਾਲ ਗਲਤ ਹੋ ਗਈ। ਹੋਰ ਵੀ ਬਥੇਰੀਆਂ ਭਰਜਾਈਆਂ ਨੇ ਜਿਹੜੀਆਂ ਆਪਦੇ ਦਿਓਰਾਂ ਨੂੰ ਚਾਹ ਪਾਣੀ ਕਰਕੇ ਦਿੰਦੀਆਂ, ਮਤਲਬ ਸਾਰੀਆਂ ਮਾੜੀਆਂ ਹੋ ਗਈਆਂ। ਇਹ ਤਾਂ ਕੋਈ ਗੱਲ ਨਹੀਂ ਬਣੀ। ਇਹਨਾਂ ਨੇ ਬਸ ਇਹਨਾਂ ਗੱਲਾਂ ਨੂੰ ਹੀ ਚੱਲ ਆ ਜਾਂਦਾ ਸੀ। ਹੁਣ ਮੈਂ ਉਹਨੂੰ ਕਹਿ ਦਿੰਦੀ ਵੀ ਤੂੰ ਘਰੋਂ ਸਾਡੇ ਭੱਜ ਜਾ। ਉਹ ਜਦੋਂ ਮੈਂ ਚਾਹ ਬਣਾ ਦਿੰਦੀ, ਉਹਦੀ ਆਦਤ ਸੀਗੀ, ਉਹ ਬੈਠਾ ਰਹਿੰਦਾ ਕਿੰਨਾ ਕਿੰਨਾ ਟਾਈਮ। ਮੈਂ ਮੰਜਾ ਡਾਹ ਦਿੰਦੀ, ਮੈਂ ਕੱਪ- ਕੰਮ ਕੁੰਮ ਕਰੀ ਜਾਂਦੀ, ਉਹ ਕੋਲੇ ਬੈਠਾ ਰਹਿੰਦਾ। ਇਹ ਐਂ ਕਹਿ ਦਿੰਦਾ ਸੀ ਸਾਰਾ ਸਾਰਾ ਦਿਨ ਇਹ ਤੇਰੇ ਕੋਲੇ ਬੈਠਾ ਰਹਿੰਦਾ, ਉਹ ਕਿਉਂ ਬਹਿੰਦਾ? ਹੁਣ ਮੈਂ ਉਹਨੂੰ ਐਂ ਕਹਿ ਦਾਂ ਵੀ ਤੂੰ ਘਰੋਂ ਭੱਜ ਜਾ, ਇੱਕ ਪਾਸੇ ਤਾਂ ਆਪ ਹੀ ਕਹਿ ਦਿੰਦੇ ਆ ਵੀ ਉਹਨੂੰ ਰੋਟੀ ਪਾਣੀ ਬਣਾ ਦਿਆ ਕਰ, ਫਿਰ ਉਹ ਤਾਂ ਅਗਲਾ ਆ ਕੇ ਬੈਠੂਗਾ।
ਨਹੀਂ, ਹੁਣ ਤੈਨੂੰ ਕੀ ਲੱਗਦਾ ਵੀ ਜਿਹੜੀ ਅ, ਤੁਹਾਡੀ ਆਪਸ 'ਚ ਲੜਾਈ ਹੋਈ ਹੈ, ਤੇਰੀ ਘਰ ਵਾਲੇ ਨਾਲ ਤੇਰੀ ਲੜਾਈ ਹੋਈ ਹੈ, ਉਹਨੇ ਤੈਨੂੰ ਘਰੋਂ ਕੱਢਿਆ ਹੋਇਆ, ਠੀਕ ਹੈ, ਉਹਨੇ ਕੁੱਟਿਆ ਵੀ ਸੀ ਤੈਨੂੰ, ਤੇ ਤੂੰ ਉਹਨੂੰ ਕਿਹਾ ਵੀ ਮੈਂ ਨਹੀਂ ਹੈਗੀ ਗਲਤ ਆ ਨਾ, ਵੀ ਤੈਨੂੰ ਕੀ ਲੱਗਦਾ ਵੀ ਉਂਗਲ ਕੌਣ ਲਾ ਰਿਹਾ ਵੀ?
ਇਹ ਮੇਰੀ ਸੱਸ ਹੀ ਹੈ ਜੀ ਇਹਨਾਂ ਕੰਮਾਂ ਦੇ ਵਿੱਚ ਸਾਰੇ, ਕਿਉਂਕਿ ਦੇਖੋ ਹਨਾ ਵੀ ਉਹਨੂੰ ਬਰਦਾਸ਼ਤ ਨਹੀਂ ਹੋਇਆ। ਹੁਣ ਸ਼ਰੀਕ ਸੀਗੇ ਉਹ, ਸ਼- ਕਿਉਂਕਿ ਮੇਰੀ ਸੱਸ ਨੇ ਆਪ ਕਦੇ ਉਹਨਾਂ ਨਾਲ ਵਰਤਿਆ ਨਹੀਂ, ਵੀ ਮੇਰੀ ਮਾਸੀ ਸੱਸ ਹੋਰਾਂ ਨਾਲ ਮੇਰੇ ਉਹਨਾਂ ਨਾਲ ਕਿਸੇ ਨਾਲ ਉਹਨੇ ਵਰਤਿਆ ਨਹੀਂ ਆਪ ਤਾਂ, ਤੇ ਤਾਂ ਕਰਕੇ ਵੀ ਉਹਨੂੰ ਆਏ ਆ ਵੀ ਹੁਣ ਅਸੀਂ ਵੀ ਨਾ ਵਰਤ ਗਏ, ਠੀਕ ਆ। ਮੈਂ ਤਾਂ ਇਹਨੂੰ ਆਖਿਆ ਸੀ, ਮੈਂ ਕਿਹਾ ਵੀ ਜੇ ਮੰਮੀ ਨੂੰ ਨਹੀਂ ਚੰਗਾ ਲੱਗਦਾ ਵੀ ਮੈਂ ਬਈ ਉਹਨੂੰ ਰੋਟੀ ਪਾਣੀ ਨਹੀਂ ਦਿਆ ਕਰਦੀ, ਵੀ ਤੂੰ ਉਹਨੂੰ ਕਹਿ ਦੇ ਵੀ ਸਾਡੇ ਘਰੇ ਨਾ ਆਇਆ ਕਰ।
ਗੱਲਬਾਤ ਨਹੀਂ ਕੀਤੀ ਜਦੋਂ ਤੈਨੂੰ ਘਰੋਂ ਕੱਢਿਆ, ਤੂੰ ਉਹਨੂੰ ਕੁਝ ਕਿਹਾ ਨਹੀਂ ਵੀ ਮੈਂ ਇਹੋ ਜਿਹੀ ਗਲਤ ਗੱਲ ਹੈ ਨਹੀਂ? ਉਦੋਂ ਕੀ ਮਾਹੌਲ ਕੀ ਬਣ ਗਿਆ ਸੀਗਾ ਜਦੋਂ ਤੁਹਾਡੇ ਘ- ਘਰੇ ਲੜਾਈ ਹੋਈ ਸੀ?
ਮਾਹੌਲ ਆਏ ਆ ਜੀ ਉਹਦੇ ਨਾ, ਮਤਲਬ ਵੀ ਅਹ, ਜਿਹੜੀ ਮੈਂ ਤੁਹਾਨੂੰ ਗੱਲ ਦੱਸਾਂ ਵੀ ਮੇਰੇ ਜਵਾਕ ਨੂੰ ਮੈਂ ਸਕੂਲ ਛੱਡ ਕੇ ਆਈ ਹੋਈ ਸੀਗੀ ਤੇ ਇਹ ਗਿਆ ਹੋਇਆ ਸੀ ਮੇਰੇ ਘਰ ਵਾਲਾ ਕੰਮ ਤੇ, ਤੇ ਉਹ ਮੈਨੂੰ ਆ ਕੇ ਕਹਿੰਦਾ ਕਹਿੰਦਾ ਭਾਬੀ ਵੀ ਮੈਨੂੰ ਨਾ ਕਹਿੰਦਾ ਚਾਹ ਬਣਾ ਦੇ। ਮੈਂ ਕਿਹਾ ਚੱਲ ਚੰਗਾ ਬਣਾ ਦਿੰਨੀ ਹਾਂ। ਮੈਂ ਕਿਹਾ ਤੂੰ ਇੱਧਰ ਦੀ ਆ ਜਾ। ਮੈਂ ਚਾਹ ਬਣਾ ਕੇ ਤੇ ਮੈਂ ਗਲਾਸ 'ਚ ਪਾ ਕੇ ਉਹਨੂੰ ਫੜਾਤੀ ਤੇ ਮੈਂ ਕੋਲੇ ਬਹਿ ਕੇ ਵੀ ਕੱਪੜੇ ਧੋਣ ਲੱਗ ਗਈ ਤੇ ਮੈਂ ਕੱਪੜੇ ਧੋਈ ਜਾਂਦੀ ਸੀ ਤੇ ਉਹ ਬੈਠਾ ਐ ਹੱਸੀ ਜਾਂਦਾ ਸੀ। ਪਤਾ ਨਹੀਂ ਉਹਨੇ ਕੋਈ ਇਹੋ ਜਿਹੀ ਗੱਲ ਕੀਤੀ, ਅਸੀਂ ਹੱਸਣ ਲੱਗ ਗਏ। ਉਹਨੇ ਮੇਰੀ ਸੱਸ ਆ ਗਈ ਵੀ ਅਸੀਂ ਇੰਨੇ ਬੈਠੇ ਤੇ ਮੇਰੀ ਸੱਸ ਆ ਕੇ ਲੱਗ ਗਈ ਬੋਲਣ, ਕਹਿੰਦੀ ਇਹ ਸਾਡੇ ਮਗਰੋਂ ਤੂੰ ਆਹ ਕੁਛ ਕਰਦੀ ਆ, ਤੂੰ ਮੈਂ ਦੱਸਦੀ ਆ, ਕਹਿੰਦੀ ਆ ਜਾਣ ਤੇ ਤੇਰੀ ਗੁੱਤ ਪਟਾਉਂਗੀ। ਤੁਹਾਨੂੰ ਪਤਾ ਜਿਵੇਂ ਸੱਸਾਂ ਦੀ ਸੋਚ ਹੁੰਦੀ ਹੈ ਹਨਾ, ਵੀ ਹੁਣ ਉਹਦੀ ਸੋਚ ਹੀ ਗਲਤ ਸੀਗੀ। ਉਹਨੂੰ ਐਂ ਲੱਗਿਆ ਵੀ ਮੈਨੂੰ ਕਹਿੰਦੀ ਇਹ ਤੂੰ ਇਕੱਲੀ ਹੁੰਨੀ ਆ ਮਗਰੋਂ ਤੇ ਤੇਰਾ ਹੱਕ ਕੀ ਬਣਦਾ ਇਹਨੂੰ ਸੱਦਣ ਦਾ। ਮੈਂ ਕਿਹਾ ਵੀ ਤੇਰੇ ਪੁੱਤ ਨੇ ਆਖਿਆ ਵੀ ਇਹਨੂੰ ਚਾਹ ਪਾਣੀ ਫੜਾ ਦਿਆ ਕਰ, ਵੀ ਇਹ ਕਿਹੜਾ ਨਾਲੇ ਬਗਾਨਾ ਵੀ ਮੈਂ ਕਿਸੇ ਬਗਾਨੇ ਨੂੰ ਸੱਦਦੀ ਆ, ਕੰਧ ਸਾਂਝੀ ਹੈਗੀ, ਵੀ ਚੱਲ ਆ ਜਾਂਦਾ ਜਵਾਕ, ਮੈਂ ਉਹਨੂੰ ਚਾਹ ਪਾਣੀ ਫੜਾ ਦਿੰਨੀ ਆ। ਤੇ ਮੇਰੀ ਸੱਸ ਕਹਿੰਦੀ ਨਹੀਂ, ਕਹਿੰਦੀ ਇਹ ਤੂੰ ਕਹਿੰਦੀ ਇਹਦੇ ਨਾਲ ਮਾੜੀ ਆ, ਕਹਿੰਦੀ ਤੁਸੀਂ ਦੋਨੇ ਜਾਣੇ ਮਾੜੇ ਆ, ਕਹਿੰਦੀ ਅਸੀਂ ਤੈਨੂੰ ਰੱਖਣਾ ਨਹੀਂ। ਫਿਰ ਉਹਨੇ ਬਈ ਫੋਨ ਲਾ ਕੇ ਮੇਰੇ ਘਰ ਵਾਲੇ ਨੂੰ ਸੱਦ ਲਿਆ ਉੱਥੇ। ਮੁੜ ਕੇ ਉਹਨੇ ਮੇਰੇ ਘਰ ਵਾਲੇ ਨੇ ਉਹਦੇ ਮਗਰ ਲੱਗ ਕੇ ਉਹਨੂੰ ਇਹਨੇ ਬਹੁਤ ਉਂਗਲਾਂ ਲਾਈਆਂ ਤੇ ਮੇਰੇ ਘਰ ਵਾਲੇ ਨੇ ਮੇਰੀ ਸੱਸ ਮਗਰ ਲੱਗ ਕੇ ਮੈਨੂੰ ਬਹੁਤ ਕੁੱਟਿਆ।
ਤੇ ਮੇਰੇ ਨਾ ਹਾਂਜੀ, ਮੇਰੇ ਨਾ ਨੀਲ ਪਾਤੇ ਸੀਗੇ, ਮਤਲਬ ਮੇਰੇ ਘਰ ਵਾਲੇ ਨੇ ਮੈਨੂੰ ਬਹੁਤ ਬੁਰੇ ਤਰੀਕੇ ਨਾਲ ਕੁੱਟਿਆ, ਮੈਨੂੰ ਬੈਲਟਾਂ ਦੇ ਨਾਲ ਮੇਰੇ ਸਾਰੇ ਨਸ਼ਾ ਵੀ ਕਰਦਾ ਗਾ ਜੀ, ਗੋਲੀਆਂ ਗੋਲੀਆਂ ਖਾਂਦਾ, ਐਵੇਂ ਕਹਾਂ ਵੀ ਊਂ ਕੋਈ ਉਹ ਨਹੀਂ, ਪਰ ਗੋਲੀਆਂ ਗੋਲੀਆਂ ਤਾਂ ਖਾਂਦਾ ਗਾ, ਦਾਰੂ ਵੀ ਪੀਂਦਾ, ਠੀਕ ਆ, ਰੋਜ਼ ਡੱਕ ਕੇ ਆਉਂਦਾ ਦਾਰੂ ਨਾਲ, ਇਹਨੂੰ ਕੋਈ ਪਤਾ ਨਹੀਂ ਹੁੰਦਾ ਤੇ ਊਂ ਹੀ ਮਾਰੀ ਜਾਂਦੇ ਆ, ਠੀਕ ਆ।
ਦਾਖਲ ਵੀ ਰਹੇ ਹੋ ਕਹਿੰਦੇ ਤੁਸੀਂ ਹਸਪਤਾਲ? ਹੂੰ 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 ਕਿਵੇਂ ਨਸ਼ਾ ਨੁਸ਼ਾ ਕਰਦਾ ਤੇਰਾ ਘਰ? ਹੂੰ ਹੂੰ ਹੂੰ
ਮੇਰੀ ਸੱਸ ਨੇ ਸਾਰੀ ਉਂਗਲ ਲਾਈ ਆ, ਮੇਰੀ ਸੱਸ ਦੇ ਕਹਿਣ ਤੇ ਹੁਣ ਇਹ ਮੈਨੂੰ ਘਰੋਂ ਕੱਢਣਾ ਚਾਹੁੰਦਾ।
ਨਹੀਂ, ਤੇਰਾ ਬਿਹੇਵੀਅਰ ਕਿਵੇਂ ਸੀਗਾ ਤੇਰੇ ਘਰ ਵਾਲੇ ਦਾ ਤੇਰੇ ਨਾਲ ਜਦੋਂ ਤੇਰਾ ਵਿਆਹ ਹੋਇਆ? ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਵਿਆਹ ਨੂੰ ਸਾਡੇ ਹੋ ਗਏ ਤਿੰਨ ਕੁ ਸਾਲ ਜੀ।
ਤਿੰਨ ਸਾਲ ਹੋ ਗਏ ਵਿਆਹ ਨੂੰ, ਤੇ ਤੇਰੇ ਨਾਲ ਰਿਲੇਸ਼ਨ ਕਿੱਦਾਂ ਦਾ ਸੀ ਤੇਰੇ ਘਰ ਵਾਲੇ ਦਾ?
ਸਹੀ ਸੀ, ਸਭ ਕੁਝ ਸਹੀ ਚੱਲੀ ਜਾਂਦਾ ਸੀ, ਠੀਕ ਆ।
ਹੂੰ
ਮੇਰੀ ਸੱਸ ਨੇ ਜਿੰਨੀ ਉਂਗਲ ਲਾਈ, ਮੇਰੀ ਸੱਸ ਨੇ ਲਾਈ ਆ, ਉਹਦੇ ਤਾਂ ਦਿਮਾਗ ਦੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਹੈ ਹੀ ਨਹੀਂ ਸੀ।
ਹੂੰ ਹੂੰ
ਜੇ ਹੁੰਦੀ ਤਾਂ ਉਹ ਮੈਨੂੰ ਐਂ ਕਾਹਤੋਂ ਕਹਿੰਦਾ ਵੀ ਤੂੰ ਇਹਨੂੰ ਚਾਹ ਪਾਣੀ ਫੜਾ ਦਿਆ ਕਰ।
ਹੁਣ ਤੈਨੂੰ ਵੀਡੀਓ ਵੀ ਵਾਇਰਲ ਹੋਈ ਹੈ, ਤੈਨੂੰ ਹੁਣ ਧੱਕੇ ਮਾਰ ਕੇ ਤੇਰੇ ਘਰ ਵਾਲੇ ਨੇ ਬਾਹਰ ਕੱਢਿਆ ਤੈਨੂੰ ਉਹਦੇ ਨਾਲ ਹਨਾ, ਮੁੰਡੇ ਦੇ ਨਾਲ, ਵੀ ਤੂੰ ਇਹਦੇ ਨਾਲ ਹੀ ਰਹਿ, ਤੂੰ ਤੂੰ ਤੁਰ ਵੀ ਜਾਂਦੀ ਹੈ। ਤੇ ਫਿਰ ਉਦੋਂ ਮਨ ਦੇ ਵਿੱਚ ਕੀ ਖਿਆਲ ਆਉਂਦੇ ਆ ਵੀ ਤੂੰ ਇਹਨੂੰ ਕਿਹਾ ਨਹੀਂ ਵੀ ਮੈਂ ਤਾਂ ਇਹੋ ਜਿਹਾ ਕੁਛ ਕੀਤਾ ਹੀ ਨਹੀਂ ਜਿਹੜਾ ਤੂੰ ਮੈਨੂੰ ਇੰਨਾ ਵੱਡਾ ਧੋਖਾ ਦੇ ਰਿਹਾ? ਆਪਦੇ ਮਾਂ ਪਿਓ ਨਾਲ ਗੱਲਬਾਤ ਕੀਤੀ, ਕੋਈ ਪੰਚਾਇਤ ਕੀਤੀ, ਕੋਈ ਕਾਨੂੰਨੀ ਕਾਰਵਾਈ ਕੀਤੀ, ਕੁਛ ਵੀ ਕੀਤਾ?
ਮੈਂ ਬਹੁਤ ਕਿਹਾ ਸੀ ਤੇ ਪਰ ਤੁਸੀਂ ਵੇਖ ਹੀ ਸਕਦੇ ਹੋ ਹਨਾ ਉਹਦੇ ਵਿੱਚ ਵੀਡੀਓ ਦੇ ਵਿੱਚ ਵੀ ਮੈਂ ਮੈਂ ਇਹਨੂੰ ਆਖਿਆ ਸੀ, ਮੈਂ ਕਿਹਾ ਵੀ ਮੈਂ ਨਹੀਂ ਜਾਣਾ ਚਾਹੁੰਦੀ ਗੀ, ਵੀ ਮੇਰਾ ਜਵਾਕ ਹੈਗਾ ਹਨਾ, ਵੀ ਐਂ ਗਲਤ ਆ, ਤੇ ਇਹਨੇ ਮੈਨੂੰ ਧੱਕੇ ਨਾਲ ਤੋਰਤਾ।
ਹੂੰ ਹੂੰ
ਪਰ ਮੈਂ ਉੱਥੋਂ ਫਿਰ ਮੈਂ ਆਪਦੇ ਮਾਂ ਪਿਓ ਦੇ ਘਰੇ ਆ ਗਈ ਸੀਗੀ।
ਹੂੰ
ਮੈਂ ਆਖਿਆ ਵੀ ਨਹੀਂ, ਫਿਰ ਜਦੋਂ ਮੈਂ ਹਾਂ ਤੁਹਾਡੇ ਵੀਡੀਓ ਦੇਖੀ ਵੀ ਉਹ ਮੈਨੂੰ ਹੀ ਸਾਰਾ ਗਲਤ ਕਹੀ ਜਾਂਦੇ ਆ, ਮੈਂ ਤਾਂ ਕਰਕੇ ਤੁਹਾਡੇ ਸਾਹਮਣੇ ਆਈ ਵੀ ਮੈਂ ਵੀ ਲੋਕਾਂ ਦੇ ਸਾਹਮਣੇ ਮੇਰੀ ਵੀ ਗੱਲ ਜਿਹੜੀ ਹੈਗੀ ਆ ਉਹ ਆਵੇ ਵੀ ਆਖਿਰ ਨੂੰ ਵੀ ਸੱਚ ਕੀ ਆ।
ਹੂੰ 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 ਹੂੰ
ਤਾਂ ਉਹਦੇ ਬਸ ਇੰਨੀ ਕੁ ਗੱਲ ਪਿੱਛੇ ਮੇਰੀ ਸੱਸ ਨੇ ਮਾਹੌਲ ਹੀ ਇਦਾਂ ਦਾ ਬਣਾਤਾ ਸੀਗਾ ਵੀ ਸਾਰੇ ਜਣਿਆਂ ਨੂੰ ਲੱਗੇ ਵੀ ਮੈਂ ਗਲਤ ਆ, ਤੇ ਮੈਨੂੰ ਧੱਕੇ ਦੇ ਨਾਲ ਮੈਨੂੰ ਕਹਿੰਦੇ ਵੀ ਤੂੰ ਉਹਨਾਂ ਦੇ ਘਰੇ ਰਹਿ, ਵੀ ਤੂੰ ਉਸੇ ਦੇ ਰਹਿ।
ਹੂੰ
ਤੇ ਮੈਨੂੰ ਉਹ ਵੀ ਮੈਨੂੰ ਕਹਿਣ ਲੱਗ ਗਿਆ, ਮੈਨੂੰ ਕਹਿੰਦਾ ਵੀ ਭਾਬੀ ਵੀ ਇਹ ਤਾਂ ਗਲਤ ਹੋ ਗਿਆ ਹਨਾ।
ਹੂੰ
ਤੇ ਉਹ ਵਿਚਾਰਾ ਕੀ ਕਰਦਾ ਹੁਣ, ਉਹ ਜਵਾਕ ਸੀ, ਜਦੋਂ ਉਹਦੇ ਤੇ ਇਹਨਾਂ ਨੇ ਪ੍ਰੈਸ਼ਰ ਪਾਤਾ, ਮੈਨੂੰ ਕਹਿੰਦਾ ਵੀ ਮੈਂ ਤੈਨੂੰ ਰੱਖਣ ਨੂੰ ਤਿਆਰ ਆ।
ਹੂੰ
ਉਹ ਮੈਨੂੰ ਐਂ ਕਹਿਣ ਲੱਗਾ, ਮੈਂ ਕਿਹਾ ਨਹੀਂ, ਵੀ ਜਦੋਂ ਮੇਰੀ ਕੋਈ ਸੋਚ ਹੀ ਨਹੀਂ ਤੈਨੂੰ ਲੈ ਕੇ ਉਹੋ ਜਿਹੀ, ਮੈਂ ਤੇਰੇ ਕਿਵੇਂ ਰਵਾਂ, ਨਾਲੇ ਗਵਾਂਢ ਮੱਥਾ।
ਹੂੰ ਨਹੀਂ, ਫਿਰ ਜੇ ਉਹਨੇ ਉਹਨੇ ਇਹ ਗੱਲ ਕਿਉਂ ਕਹੀ ਵੀ ਜਿਹੜੀ ਵੀ ਮੈਂ ਤੈਨੂੰ ਰੱਖਣ ਨੂੰ ਤਿਆਰ ਹਾਂ?
ਤੇ ਫਿਰ ਹੁਣ ਉਹਨੂੰ ਜਵਾਕ ਦਾ ਇਹਨਾਂ ਨੇ ਦਿਮਾਗ ਹੀ ਉਹ ਕਰਤਾ, ਹੁਣ ਤੁਹਾਡੇ ਸਾਹਮਣੇ ਆ ਵੀ ਭੋਰਾ ਜਵਾਕ ਆ ਉਹ।
ਹੂੰ ਨਹੀਂ, ਫਿਰ ਤੁਹਾਡੀ ਗੱਲਬਾਤ ਹੋਊਗੀ ਜਿਹੜੀ ਹਿਸਾਬ ਨਾਲ ਉਹਨੇ ਕਿਹਾ, ਫਿਰ ਤੁਸੀਂ ਇੱਥੇ ਝੂਠ ਪੈ ਰਹੇ ਹੋ।
ਨਹੀਂ ਨਹੀਂ ਬਈ, ਇੱਦਾਂ ਦੀ ਕੋਈ ਗੱਲ ਨਹੀਂ, ਨਹੀਂ ਇੱਦਾਂ ਦੀ ਕੋਈ ਗੱਲ ਨਹੀਂ।
ਹੂੰ
ਉਹਨੇ ਸਿਰਫ ਇਹਨਾਂ ਦੇ ਮਗਰ ਲੱਗ ਕੇ ਇਹ ਚੀਜ਼ ਕਹੀ ਆ, ਕਿਉਂਕਿ ਮੇਰੇ ਘਰ ਵਾਲੇ ਨੇ ਉਹਨੂੰ ਬਹੁਤ।
ਹੂੰ ਫਿਰ ਤੂੰ ਜੇ ਸੱਚੀ ਸੀਗੀ ਫਿਰ ਤੂੰ ਤੁਰੀ ਕਿਉਂ?
ਤੇ ਮੈਂ ਜਾਣਾ ਨਹੀਂ ਚਾਹੁੰਦੀ ਮੈਂ ਜਾਣਾ ਨਹੀਂ ਚਾਹੁੰਦੀ ਸੀ ਬਾਈ।
ਤੂੰ ਘਰੋਂ ਬਾਹਰ ਕਿਉਂ ਨਿਕਲੀ? ਫਿਰ ਕਿਉਂ ਗਈ ਕਿਉਂ?
ਬਈ ਮੈਨੂੰ ਇਹਨਾਂ ਨੇ ਕੁੱਟਿਆ ਇੰਨਾ ਜ਼ਿਆਦਾ, ਇੰਨਾ ਜ਼ਿਆਦਾ ਮੈਨੂੰ ਕੁੱਟਿਆ ਨਾ ਵੀ ਮਤਲਬ ਮੇਰਾ ਦਿਮਾਗ ਬਹੁਤ ਜ਼ਿਆਦਾ ਪਰੇਸ਼ਾਨ ਸੀ ਉਸ ਟਾਈਮ 'ਤੇ, ਮੇਰੇ ਦਿਮਾਗ 'ਤੇ ਬਹੁਤ ਬੋਝ ਪਿਆ ਹੋਇਆ ਸੀ।
ਹੂੰ ਹੂੰ ਹੂੰ
ਤਾਂ ਮੈਨੂੰ ਐਂ ਸੀ, ਮੈਂ ਮੈਨੂੰ ਇਹਨਾਂ ਨੇ ਧੱਕੇ ਮਾਰ ਮਾਰ ਕੇ ਕੱਢਿਆ ਵੀ ਮੈਂ ਜਾਣਾ ਨਹੀਂ ਚਾਹੁੰਦੀ ਸੀ।
ਹੂੰ ਹੂੰ
ਠੀਕ ਆ, ਤੁਹਾਨੂੰ ਪਤਾ ਵੀ ਲੱਗ ਰਿਹਾ ਹੋਣਾ, ਦੇਖ ਵੀ ਰਿਹਾ ਸਾਫ਼ ਵੀ ਮੈਨੂੰ ਇਹਨਾਂ ਨੇ ਧੱਕੇ ਮਾਰ ਕੇ ਕੱਢਿਆ, ਮੈਂ ਜਾਣਾ ਨਹੀਂ ਚਾਹੁੰਦੀ ਸੀ।
ਹੂੰ
ਮੇਰੇ ਘਰ ਵਾਲੇ ਨੇ ਮੈਨੂੰ ਠਾ ਕੇ ਧੱਕੇ ਨਾਲ ਭੇਜਿਆ ਤੇ ਮੈਂ ਫਿਰ ਉੱਥੋਂ ਉਹਨਾਂ ਦੇ ਮੁੰਡੇ ਦੇ ਘਰੇ ਨਹੀਂ ਗਈ, ਮੇਰੇ ਦਿਓਰ ਦੇ।
ਹੂੰ ਨਹੀਂ, ਜਿਹੜੇ ਲੋਕ ਬੰਦੇ ਬੈਠੇ ਹੋਏ ਸੀ ਕੌਣ ਸੀਗੇ ਉਹ ਜਿਹੜੇ ਤੁਹਾਡੇ ਘਰ ਦੇ ਵਿੱਚ ਬੈਠੇ ਸੀਗੇ?
ਉਹ ਜੀ ਮਤਲਬ ਇੱਕ ਤਾਂ ਮੇਰਾ ਚਾਚਾ ਸਹੁਰਾ ਹੀ ਸੀਗਾ ਤੇ ਮੇਰਾ ਸਹੁਰਾ ਸਾਹਿਬ ਸੀਗੇ ਆਪ, ਤੇ ਬਸ ਪੰਚਾਇਤ ਦੇ ਸੀਗੇ ਦੋ ਤਿੰਨ ਜਾਣੇ, ਤੇ ਇੱਕ ਮੇਰਾ ਮਾਂ ਪਿਓ ਸੀਗਾ।
ਹੂੰ ਹੂੰ ਮਾਂ ਪਿਓ ਸੀ, ਮਾਂ ਪਿਓ ਨੇ ਗੱਲਬਾਤ ਨਹੀਂ ਕੀਤੀ ਵੀ ਸਾਡੀ ਕੁੜੀ 'ਚ ਕੋਈ ਕਸੂਰ ਨਹੀਂ ਹੈਗਾ?
ਹੂੰ।
ਮਾਂ ਪਿਓ ਕੋਲ ਗੱਲਬਾਤ ਕੀਤੀ ਹੋਊਗੀ।
ਮਾਂ ਪਿਓ ਹੀ ਮੇਰੇ ਇੰਨੇ ਵਾਲੇ ਹੈ ਨੀ ਗੇ ਵੀ ਉਹ ਮੈਨੂੰ, ਉਹ ਤਾਂ ਐਂ ਕਹਿੰਦੇ ਸੀ, ਕਹਿੰਦੇ ਚੱਲ ਜੇ ਤੇਰੀ ਨਹੀਂ ਵੀ ਗਲਤੀ ਤੂੰ ਤਾਂ ਵੀ ਗਲਤੀ ਮੰਨ ਲਾ, ਆਪਦਾ ਘਰ ਵਸਾ ਲਾ।
ਹੂੰ
ਪਰ ਫਿਰ ਮੇਰੀ ਸੱਸ ਕਹਿੰਦੀ ਅਸੀਂ ਤਾਂ ਰੱਖਣਾ ਹੀ ਨਹੀਂ, ਤੇ ਮੇਰੇ ਘਰ ਵਾਲੇ ਦਾ ਇੰਨਾ ਕੁ ਜ਼ਿਆਦਾ ਉਹਨੇ ਦਿਮਾਗ ਵਾਸ਼ ਕਰਤਾ ਸੀਗਾ ਵੀ ਆਪਦੇ ਮਗਰ ਲਾ ਲਿਆ ਸੀਗਾ ਉਹਨੂੰ, ਤੇ ਵੀ ਮੇਰੇ ਘਰ ਵਾਲਾ ਕਹਿੰਦਾ ਵੀ ਮੈਂ ਤਾਂ ਰੱਖਣੀ ਨਹੀਂ, ਬਸ ਵੀ ਹੁਣ ਇਹ ਹੈਗਾ ਵੀ ਉਹ ਮੈਨੂੰ ਰੱਖਣਾ ਹੀ ਨਹੀਂ ਚਾਹੁੰਦਾ।
ਹੂੰ ਹੁਣ ਤੂੰ ਕਿੱਥੇ ਰਹਿ ਹੁਣ ਕਿੱਥੇ ਰਹਿ ਰਹੀ ਹੈ?
ਮੈਂ ਆਪਦੇ ਮਾਂ ਪਿਓ ਕੋਲੇ ਰਹਿੰਦੀ ਹਾਂ ਜੀ।
ਮਾਂ ਪਿਓ ਤੈਨੂੰ ਅਹ, ਰੱਖ ਰਿਹਾ ਵਧੀਆ, ਕੋਈ- ਕੋਈ ਸੌਖਾ ਰੱਖ ਰਿਹਾ, ਕੋਈ ਤਕਲੀਫ ਤਾਂ ਨਹੀਂ ਆ ਰਹੀ ਉੱਥੇ?
ਤਕਲੀਫ ਤਾਂ ਕੋਈ ਨਹੀਂ ਵੀਰੇ, ਪਰ ਹੁਣ ਤੁਹਾਨੂੰ ਪਤਾ ਹੀ ਆ ਹਨਾ ਵੀ ਜਿਹੜਾ ਇਹਨਾਂ ਨੇ ਮੇਰੇ ਤੇ ਕਲੰਕ ਲਾਤਾ, ਚੱਲ ਮੈਨੂੰ ਘਰੋਂ ਕੱਢਣਾ ਸੀ ਕੱਢਤਾ, ਠੀਕ ਆ।
ਹੂੰ
ਐਡੀ ਜਿਹੜੀ ਵੀਡੀਓ ਬਣਾ ਕੇ ਇਹਨਾਂ ਨੇ ਉਦੋਂ ਬਾਅਦ 'ਚ ਉੱਤੇ ਇਹੋ ਜਿਹੇ ਬਿਆਨ ਦਿੱਤੇ ਦੁਬਾਰਾ ਵੀਡੀਓ ਪਾ ਕੇ ਹਨਾ, ਮੇਰੀ ਜਮਾਂ ਇਹਨਾਂ ਨੇ ਬੇਇੱਜ਼ਤੀ ਕਰਤੀ, ਮੈਨੂੰ ਕਾਸੇ ਜੋਕਰ ਹੀ ਨਹੀਂ ਛੱਡਿਆ।
ਹੂੰ ਹੂੰ ਮਤਲਬ ਕਸੂਰ ਤੂੰ ਕਹਿੰਦੀ ਆ ਵੀ ਉਹਨਾਂ 'ਚ ਆ? ਵੀ ਉਹ ਤੇਰਾ ਘਰ ਵਾਲਾ ਵੀ ਕਿਸੇ ਕੁੜੀ ਨਾਲ ਗੱਲ ਕਰਦਾ ਜਾਂ ਕੋ ਕੁਝ ਹੋਰ ਲਿਆਉਣਾ ਚਾਹੁੰਦਾ, ਹੋਰ ਕੁੜੀ ਲਿਆਉਣਾ ਚਾਹੁੰਦਾ ਜਾਂ ਤੇਰੀ ਸੱਸ ਲਿਆਉਣਾ ਚਾਹੁੰਦੀ ਹੈ?
ਹਾਂਜੀ, ਉਹਨਾਂ 'ਚ ਆਪ ਹੀ ਆਪ ਹੀ ਗਲਤ ਆਈ ਮੇਰੀ ਸੱਸ, ਹੁਣ ਕਹਿੰਦੀ ਵੀ ਮੈਂ ਹੋਰ ਵਿਆਹੂੰਗੀ ਇਹਨੂੰ।
ਨਹੀਂ, ਉਹ ਉਹ ਗ- ਤੈਨੂੰ ਕਿਉਂ ਲੱਗਦਾ ਵੀ ਤੇਰੀ ਸੱਸ ਹੀ ਤੇਰੇ ਨਾਲ ਕਿਉਂ ਐ ਕਰਦੀ, ਸ਼ਰੀਕਾ ਕਿਉਂ ਕਰਦੀ ਹੈ?
ਕਿ ਮੈਂ ਜੀ ਪਹਿਲਾਂ ਤੋਂ ਹੀ ਵਰਤਦੀ ਹੁੰਦੀ ਸੀ ਹਨਾ, ਵੀ ਮੈਂ ਮੇਰੀ ਆਦਤ ਹੈਗੀ ਵੀ ਮੈਂ ਆਪਦੇ ਵੀ ਸ਼ਰੀਕੇ ਕਬੀਲੇ ਨਾਲ ਵਧੀਆ ਵਰਤਦੀ, ਤੇ ਮੇਰੀ ਸੱਸ ਨੇ ਸ਼ੁਰੂ ਤੋਂ ਵਰਤਿਆ ਨਹੀਂ।
ਹੂੰ ਹੂੰ ਹੂੰ
ਉਹਨੂੰ ਇਹ ਚੀਜ਼ ਨਹੀਂ ਹਾਜ਼ਮ ਹੁੰਦੀ ਮੇਰੀ ਸੱਸ ਨੂੰ ਵੀ ਇਹ ਇਹਦੇ ਨਾਲ ਸਾਰੇ ਵਰਤਦੇ ਆ ਮੇਰੇ ਉੱਤੋਂ ਦੀ ਹੋ ਕੇ।
ਹੂੰ ਹੂੰ
ਤੇ ਬਾਕੀ ਉਹਨੂੰ ਆਏ ਸੀਗਾ ਵੀ ਮਤਲਬ ਵੀ ਕਿਵੇਂ ਨਾ, ਤੇ ਬਾਕੀ ਜੀ ਆਏਂ ਹੈਗਾ ਵੀ ਅਸੀਂ ਤਕੜੇ ਹੈਗੇ ਹਨਾ, ਤੇ ਵੀ ਮੈਨੂੰ ਸ਼ੁਰੂ ਤੋਂ ਹੀ ਵੀ ਮੇਰੀ ਸੱਸ ਪਸੰਦ ਨਹੀਂ ਕਰਦੀ ਗੀ।
ਹੂੰ ਹੂੰ
ਉਹਨੂੰ ਆਏਂ ਹੈਗਾ ਵੀ ਇਹਦੇ ਨਾਲ ਹਰੇਕ ਵਰਤਦਾ ਗਾ, ਵੀ ਇਹ ਹਰੇਕ ਦੇ ਜਾਂਦੀ ਆਉਂਦੀ ਆ, ਵੀ ਮੈਂ ਤਾਂ ਕਦੇ ਕਿਸੇ ਦੇ ਗਈ ਗਈ ਨਹੀਂ, ਵੀ ਮੈਥੋਂ ਕੋਈ ਪੁੱਛਦਾ ਨਹੀਂ।
ਹੂੰ ਹੂੰ ਅੱਛਾ, ਮਤਲਬ ਤੂੰ ਕਿ ਵੀ ਜੇ ਤੁਹਾਡੇ ਘਰੇ ਰਿਸ਼ਤੇਦਾਰ ਆਉਂਦਾ ਵੀ ਉਹਨੂੰ ਬੁਲਾਉਂਦਾ ਸੀਗਾ, ਵੀ ਤੁਹਾਡੇ ਘਰੇ ਪਹਿਲਾਂ ਆਉਂਦੇ ਨਹੀਂ ਸੀਗੇ ਰਿਸ਼ਤੇਦਾਰ ਫਿਰ ਉਹਦੇ?
ਪਹਿਲਾਂ ਕੋਈ ਨਹੀਂ ਆਉਂਦਾ ਸੀ ਜੀ ਇਹਨਾਂ ਦੇ ਇਹਨਾਂ ਦੇ ਆਪਦੇ ਸਕੇ ਇਹਦੇ ਨਾਨਕੇ ਤੱਕ ਨਹੀਂ ਆਉਂਦੇ।
ਹੂੰ ਤੈਨੂੰ ਕਿਵੇਂ ਪਤਾ ਇਹ ਗੱਲ ਦਾ? ਕਿ ਆਂਢ ਗੁਆਂਢ ਕਹਿੰਦਾ?
ਤੇ ਸਾਰੇ ਦੱਸਦੇ ਆ ਜੀ, ਬਾਕੀ ਮੈਨੂੰ ਸਾਰੇ ਕਹਿੰਦੇ ਆ ਵੀ ਤੇਰੀ ਸੱਸ ਬਹੁਤ ਭੈੜੀ ਆ, ਤੁਹਾਡੇ ਕੋਈ ਆ ਕੇ ਨਹੀਂ ਰਾਜੀ।
ਹੂੰ
ਸਾਡੇ ਰਿਸ਼ਤੇਦਾਰ ਵੀ ਕਹਿ ਦਿੰਦੇ ਸੀ ਵੀ ਸਾਨੂੰ ਨਾ ਕਦੇ ਕਿਸੇ ਨੇ ਆਇਆਂ ਨੂੰ ਚੱਜ ਨਾਲ ਚਾਹ ਨਹੀਂ ਪਿਆਈ ਸੀਗੀ।
ਹੁਣ ਜੇ ਤੇਰੇ ਘਰ ਵਾਲੇ ਨਾਲ ਤੈਨੂੰ ਖੜਾ ਕੇ ਤੇਰੇ ਉਹਨਾਂ ਤੁਹਾਡਾ ਦੋਨਾਂ ਦੀ ਗੱਲਬਾਤ ਕੀਤੀ ਜਾਵੇ, ਕਿਵੇਂ ਤੁਸੀਂ ਉਹਦੇ ਮੂਹਰੇ ਕੀ ਗ- ਕਰੋਗੇ ਗੱਲ ਉਹਨਾਂ ਨਾਲ?
ਹਾਂਜੀ, ਮੈਨੂੰ ਮਨਜ਼ੂਰ ਆ, ਮੈਨੂੰ ਮਨਜ਼ੂਰ ਆ, ਮੈਂ ਸਾਰੀ ਗੱਲ ਕਰਨ ਨੂੰ ਤਿਆਰ ਆ।
ਹੂੰ ਇਹ ਤਾਂ ਗੱਲ ਨਹੀਂ ਵੀ ਤੁਸੀਂ ਡਰੀ ਜਾਂਦੇ ਹੋ ਵੀ ਮੈਂ ਹੁਣ ਉਹਦੇ ਮੂਹਰੇ ਕੀ ਕਹੂੰਗੀ, ਮੇਰੇ 'ਚ ਕਸੂਰ ਆ? ਤੁਹਾਡੇ 'ਚ ਕਸੂਰ ਤਾਂ ਨਹੀਂ?
ਨਹੀਂ ਜੀ, ਜੇ ਮੇਰੇ 'ਚ ਕਸੂਰ ਹੁੰਦਾ ਤੇ ਫਿਰ ਮੈਂ ਤੁਹਾਡੇ ਕੋਲੇ ਆਉਂਦੀ ਨਾ, ਕਿਉਂਕਿ ਹਾਂ ਇਹਨਾਂ ਨੇ ਮੇਰੇ ਤੇ ਕਲੰਕ ਲਾਇਆ ਗਾ, ਇਹਨਾਂ ਨੇ ਮੈਨੂੰ ਕਿਤੇ ਮੂੰਹ ਦਿਖਾਉਣ ਜੋਗਰੀ ਨਹੀਂ ਛੱਡਿਆ, ਮੇਰੀ ਬੇਇੱਜ਼ਤੀ ਕੀਤੀ ਇਹਨਾਂ ਨੇ।
ਕੈਮਰੇ ਮੂਹਰੇ ਨਾ ਆਉਂਦੇ ਤੁਸੀਂ ਹਨਾ। ਹੂੰ ਹੂੰ
ਤੇ ਮੈਂ ਜੇ ਇਹੋ ਜਿਹੀ ਕੋਈ ਗੱਲ ਹੁੰਦੀ ਫਿਰ ਮੈਂ ਤੁਹਾਡੇ ਸਾਹਮਣੇ ਆਉਣਾ ਹੀ ਨਹੀਂ ਸੀਗਾ, ਕਿਉਂਕਿ ਲੋਕਾਂ ਨੂੰ ਵੀ ਪਤਾ ਲੱਗੇ, ਲੋਕਾਂ ਨੇ ਇੱਕ ਪੱਖ ਦੇਖਿਆ, ਦੂਜੇ ਪੱਖ ਵੀ ਪਤਾ ਲੱਗੇ।
ਹੂੰ
ਮੇਰੇ ਸਾਹਮਣੇ ਤੁਸੀਂ ਉਹਨੂੰ ਕਰਿਓ, ਫਿਰ ਲੱਗ ਜੂਗਾ ਪਤਾ ਕੌਣ।
ਜਲਦੀ ਤੁਸੀਂ ਆਓਗੇ ਫਿਰ ਕੈਮਰੇ ਮੂਹਰੇ ਆਓਗੇ ਤੁਸੀਂ ਉਹਨਾਂ ਨਾਲ?
ਹਾਂਜੀ
ਜਦੋਂ ਤੁਹਾਨੂੰ ਕਾਲ ਕਰਾਂਗੇ, ਤੁਹਾਨੂੰ ਬੁਲਾਵਾਂਗੇ, ਤੁਸੀਂ ਆਓਗੇ?
ਹਾਂਜੀ ਵੀਰੇ, ਜਦੋਂ ਮਰਜ਼ੀ ਸੱਦ ਲਿਓ, ਕਿਉਂਕਿ ਮੈਨੂੰ ਮੇਰੇ ਜਵਾਕ ਦੀ ਫਿਕਰ ਆ।
ਹੂੰ
ਠੀਕ ਆ, ਇਹਨਾਂ ਨੇ ਮੈਥੋਂ ਮੇਰਾ ਜਵਾਕ ਖੋਹ ਲਿਆ, ਤੇ ਹੁਣ ਕੱਲ੍ਹ ਨੂੰ ਮੇਰੇ ਜਵਾਕ ਜਦੋਂ ਇਹੋ ਜਿਹੀਆਂ ਚੀਜ਼ਾਂ ਬਾਰੇ ਪਤਾ ਲੱਗੂ, ਲੋਕ ਕੀ ਕਹਿਣਗੇ ਮੇਰੇ ਜਵਾਕ ਨੂੰ, ਮੈਨੂੰ ਇਹਨਾਂ ਨੇ ਮੇਰੇ ਬੱਚੇ ਨਾਲੋਂ ਵੀ ਤੋੜਤਾ।
ਹੂੰ ਹੂੰ ਚਲੋ ਕੋਈ ਨਾ, ਤੁਸੀਂ ਦਿਲ ਹੌਲਾ ਨਾ ਕਰੋ, ਆਪਦੇ ਪੇਕੇ ਪਰਿਵਾਰ ਰਹੋ। ਤੁਸੀਂ ਜੇ ਸਹੀ ਹੋ ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਫਿਰ ਅ, ਆਪਣਾ ਰਹੋ, ਤੁਹਾਨੂੰ ਫੋਨ ਕਾਲ ਕਰਾਂਗੇ ਅਸੀਂ ਤੇ ਤੁਹਾਡੀ ਗੱਲਬਾਤ ਜ਼ਰੂਰ ਕਰਾਂਗੇ, ਤੁਹਾਡਾ ਘਰ ਵਸਾਵਾਂਗੇ ਅਸੀਂ, ਤੜਾਉਂਦੇ ਨਹੀਂ ਤੁਹਾਡਾ ਘਰ, ਠੀਕ ਹੈ? ਧੰਨਵਾਦ।
ਧੰਨਵਾਦ।
ਦੋਸਤੋ, ਜਿਹੜੀ ਇਹ ਤੁਸੀਂ ਖਬਰ ਵੇਖੀ ਆ, ਇਸ ਵਿੱਚ ਜਿਹੜੀ ਕੁੜੀ ਆਈ ਸੀ ਨਾ, ਉਹ ਪਹਿਲਾਂ ਜਿਹੜੀ ਤੁਸੀਂ ਵੀਡੀਓ ਵੇਖੀ ਉਹਦੇ ਵਿੱਚ ਉਹਦਾ ਘਰ ਵਾਲਾ ਸੀਗਾ ਜਿਹੜਾ ਉਹਦੇ ਇਲਜ਼ਾਮ ਲਾਉਂਦਾ ਸੀ ਮੈਨੂੰ ਮੈਂ- ਸਾਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਆ, ਵੀ ਸਾਨੂੰ ਤੰਗ ਕ- ਪਰੇਸ਼ਾਨ ਕਰਦੀ ਆ, ਵੀ ਉਹਦੇ ਨਜਾਇਜ਼ ਸੰਬੰਧ ਨੇ, ਵੀ ਸਾਡੇ ਘਰ ਦੇ ਨਾਲ ਘਰ ਆ, ਵੀ ਉਹ 'ਤੇ ਇਲਜ਼ਾਮ ਨੇ ਵੀ ਵੀ ਦਿਓਰ ਨਾਲ ਗੱਲਬਾਤ ਕਰਦੀ ਆ, ਠੀਕ ਹੈ। ਵੀ ਉਹ ਹੁਣ ਕੁੜੀ ਕਹਿੰਦੀ ਵੀ ਮੈਂ ਇਹੋ ਜਿਹੀ ਕੋਈ ਗੱਲਬਾਤ ਨਹੀਂ। ਹੁਣ ਕੁੜੀ ਨਾਲ ਵੀ ਗੱਲਬਾਤ ਕਰਾਈ ਆ, ਕੁੜੀ ਕਹਿੰਦੀ ਮੇਰੀ ਇਹੋ ਜਿਹੀ ਕੋਈ ਗੱਲਬਾਤ ਨਹੀਂ, ਜੇ ਮੈਂ- ਮੈਨੂੰ ਕੈਮਰੇ ਮੂਹਰੇ ਲਿਆਓ, ਉਹਦੇ ਸਾਹਮਣੇ ਲਿਆਓ, ਮੈਂ ਉਹਦੇ ਸਾਹਮਣੇ ਗੱਲਬਾਤ ਕਰੂੰਗੀ। ਜੇ ਮੇਰੇ 'ਚ ਗਲਤੀ ਹੋਈ ਮੈਨੂੰ ਕੁਛ ਮਰਜ਼ੀ ਕਰ ਲਿਓ, ਪਰ ਮੈਂ ਬਹੁਤ ਦੁਖੀ ਆ, ਮੇਰੇ ਮਾਂ ਪਿਓ ਮੈਨੂੰ ਰੱਖ ਕਿੰਨਾ ਕੁ ਟਾਈਮ ਰੱਖ ਲੈਣਗੇ। ਇਹ ਵੀ ਸੱਚੀ ਗੱਲ ਆ। ਉਹਦੀ ਕੁੜੀ ਦੀ ਬੇਇੱਜ਼ਤੀ ਕਰਕੇ ਰੱਖਤੀ ਯਾਰ ਇਸ ਮੁੰਡੇ ਨੇ। ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ? ਇਹ ਜਿਹੜੀ ਕੁੜੀ ਕਹਿ ਰਹੀ ਆ, ਕਹਿੰਦੀ ਵੀ ਮੇਰੇ ਆ ਜਿਹੜਾ ਘਰ ਵਾਲਾ ਉਹਦੀ ਗੱਲਬਾਤ ਕਿਸੇ ਨਾਲ ਆ, ਮੇਰੀ ਸੱਸ ਆ ਜਿਹੜੀ ਉਹ ਮੈਨੂੰ ਸਹਿਣ ਨਹੀਂ ਕਰਦੀ, ਉਹ ਮੈਨੂੰ ਆਪ ਤੰਗ ਕਰਦੀ ਆ, ਉਹ ਉਂਗਲਾਂ ਲਾਉਂਦੀ ਆ ਮੇਰੇ ਘਰ ਵਾਲੇ ਨੂੰ, ਇਸੇ ਕਰਕੇ ਸਾਡੀ ਘਰ ਦੇ ਵਿੱਚ ਲੜਾਈ। ਪਰ ਪਹਿਲਾਂ ਇਹ ਕਹਿੰਦੇ ਵੀ ਚਾਹ ਪਿਆ ਉਹਨੂੰ, ਜਦੋਂ ਚਾਹ ਪਿਆਉਣ ਲੱਗ ਗਈ ਜਾਂ ਉਹਨੂੰ ਬੁਲਾਉਣ ਲੱਗ ਗਈ ਤਾਂ ਇਹ ਕਹਿੰਦੇ ਆ ਵੀ ਤੂੰ ਗਲਤ ਆ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਤੇ ਹੁਣ ਤੁਸੀਂ ਅਹ, ਦੱਸੀ ਕਿੰਨੇ ਮਿੰਟ ਦੀ ਹੋ ਗਈ, ਤੇ ਹੁਣ ਤੁਸੀਂ ਵੇਖਿਓ ਵੀ ਕੀ ਗੱਲਬਾਤ ਬਣਦੀ ਆ। ਆਪਾਂ ਗੱਲਬਾਤ ਦੋਨਾਂ ਨਾਲ ਕਰਾਵਾਂਗੇ। ਆਜੋ ਮਾੜਾ ਖਿੱਚ ਕੇ ਤੇ ਸਾਡੇ ਵੀਡੀਓ ਨਾਲ ਜੁੜੇ ਰਹੋ। ਸਾਡੀ ਵੀਡੀਓ ਕੋਈ ਸੇਧ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਕੋਈ ਗਲਤ ਪਾਸੇ ਲੈ ਕੇ ਨਾ, ਸਹੀ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।